Students welcome. ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੂਖਮ ਅਧਿਆਪਨ ਦਾ ਜਿਹੜਾ ਅਗਲਾ ਕੌਸ਼ਲ ਹੈ, ਵਿਆਖਿਆ ਕੌਸ਼ਲ। ਨਾਂ ਤੋਂ ਹੀ ਕਲੀਅਰ ਹੈ ਕਿ ਜਿਹੜੀ ਵਿਆਖਿਆ ਉਹ ਕਿਸ ਤਰੀਕੇ ਨਾਲ ਕਰਨੀ ਹੈ, ਇਹਦੇ ਬਾਰੇ ਅਸੀਂ ਪੂਰੀ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਵਿਆਖਿਆ ਕੌਸ਼ਲ ਪਾਠ ਲੜੀ ਦੀਆਂ ਤਿੰਨ ਅਵਸਥਾਵਾਂ ਦੇ ਵਿੱਚੋਂ ਤੀਜੀ ਅਵਸਥਾ ਪ੍ਰਸਤੁਤੀਕਰਨ ਲਾਈਨ ਦੇ ਅੰਤਰਗਤ ਆਉਂਦੀ ਹੈ। ਮੀਨਸ ਕਿ ਪ੍ਰਸਤੁਤੀਕਰਨ ਕਿਵੇਂ ਕਰਨਾ, ਕਿਵੇਂ ਵਿਆਖਿਆ ਕਰਨੀ ਹੈ। ਪੜ੍ਹਾਉਣ ਦੇ ਸਗੋਂ ਕੁਝ ਤੱਥ, ਸਿਧਾਂਤ, ਨਿਯਮ ਤੇ ਸੰਕਲਪ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨ ਲਈ ਉਹਨਾਂ ਦੀ ਜਿਹੜੀ ਵਿਆਖਿਆ ਕਰਨੀ ਲਾਜ਼ਮੀ ਹੋ ਜਾਂਦੀ ਹੈ। ਹੁਣ ਜੇਕਰ ਅਸੀਂ ਬੱਚਿਆਂ ਨੂੰ ਕਲੀਅਰ ਕਰਨਾ ਹੈ ਤਾਂ ਅਸੀਂ ਉਹਦੀ ਜੇ ਵਿਆਖਿਆ ਕਰਾਂਗੇ ਤਾਂ ਹੀ ਕਲੀਅਰ ਹੋਏਗਾ, ਤਾਂ ਹੀ ਸਪਸ਼ਟ ਹੋਏਗਾ। ਕਿਸੇ ਵੀ ਪਾਠ ਲੜੀ ਦੇ ਵਿੱਚ ਇਸ ਕੌਸ਼ਲ ਦੀ ਜਿਹੜੀ ਵਾਰ-ਵਾਰ ਜ਼ਰੂਰਤ ਪੈਂਦੀ ਹੈ ਤੇ ਇਸ ਦ੍ਰਿਸ਼ਟੀ ਤੋਂ ਅਧਿਆਪਕ ਨੂੰ ਇਸ ਕੋਸ਼ ਕੌਸ਼ਲ ਦੇ ਵਿੱਚ ਜਿਹੜੀ ਨਿਪੁੰਨਤਾ ਹੈ ਉਹ ਜਾਂ ਕਹਿ ਲਓ ਮੁਹਾਰਤ ਹਾਸਲ ਕਰਨ ਦੀ ਜ਼ਰੂਰਤ ਪੈਂਦੀ ਹੈ। ਵਿਆਖਿਆ ਕੌਸ਼ਲ ਕੀ ਹੈ? ਵਿਆਖਿਆ ਕੌਸ਼ਲ ਇੱਕ ਮਾਨਸਿਕ ਕੰਮ ਹੈ। ਇਹਦਾ ਸੰਬੰਧ ਕਦੋਂ, ਕਿਉਂ, ਕੀ, ਕਿਸ ਤਰ੍ਹਾਂ ਆਦਿ ਨਾਲ ਹੈ। ਕਿਉਂਕਿ ਜਦੋਂ ਅਸੀਂ ਵਿਆਖਿਆ ਕਰਨੀ ਹੈ ਤਾਂ ਸਾਡੇ ਸਾਹਮਣੇ ਕੋਈ ਨਾ ਕੋਈ ਪ੍ਰਸ਼ਨ ਹੁੰਦਾ ਹੈ ਤੇ ਅਸੀਂ ਉਸ ਪ੍ਰਸ਼ਨ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਵਿਆਖਿਆ ਕਰਦੇ ਹਾਂ। ਜਦੋਂ ਅਧਿਆਪਕ ਇਹਨਾਂ ਦੇ ਜਵਾਬ ਦੇ ਰਿਹਾ ਹੁੰਦਾ ਤਾਂ it means ਕਿ ਉਹ ਵਿਆਖਿਆ ਕਰ ਰਿਹਾ। ਵਿਆਖਿਆ ਦੇ ਲਈ ਤੁਸੀਂ ਜਿਹੜਾ ਦੇਖੋ ਡਾਇਗਰਾਮ ਵੀ ਬਣਾ ਸਕਦੇ ਨਾਲ ਛੋਟੀ ਜੀ, ਵਾਈ, how, van. ਤਾਂ ਅਸੀਂ ਇਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਦੇਣ ਵੇਲੇ ਵਿਆਖਿਆ ਕਰ ਰਹੇ ਹਾਂ। ਵਿਆਖਿਆ ਕਰਨਾ, ਇਹ ਇੱਕ ਡੈਫੀਨੇਸ਼ਨ ਹੈ ਦੀ ਪੈਂਟੋਨ ਦੇ ਅਕੋਰਡਿੰਗ। ਵਿਆਖਿਆ ਕਰਨਾ ਇੱਕ ਕਿਸਮ ਨਾਲ ਸਿੱਖਿਆਰਥੀ ਨੂੰ ਕੁਝ ਦੱਸਣ ਅਤੇ ਪ੍ਰਗਟ ਕਰਨ ਦੇ ਲਈ ਪੁਲ ਦਾ ਕੰਮ ਕਰਦਾ ਅਤੇ ਬਹੁਤ ਸਾਰੀਆਂ ਹੋਰ ਤਕਨੀਕਾਂ ਜਿਨ੍ਹਾਂ ਵਿੱਚ ਬਿਰਤਾਂਤ ਅਤੇ ਵਰਣਨ ਵੀ ਇਸ ਵਿੱਚ ਮੌਜੂਦ ਹਨ। ਇਸ ਤਰ੍ਹਾਂ ਅਸੀਂ ਕਹਿ ਸਕਦੇ ਕਿ ਵਿਆਖਿਆ ਕੌਸ਼ਲ ਇੱਕ ਇਸ ਤਰ੍ਹਾਂ ਦੀ ਤਕਨੀਕ ਜਾਂ ਕੌਸ਼ਲ ਹੈ ਜਿਹਦੇ ਰਾਹੀਂ ਕਿਸੇ ਵੀ ਸੰਕਲਪ ਨੂੰ, ਸਿਧਾਂਤ ਨੂੰ, ਵਿਚਾਰ ਜਾਂ ਤੱਥ ਨੂੰ ਚੰਗੀ ਤਰ੍ਹਾਂ ਸਮਝਣ ਯੋਗ ਬਣਾਉਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਸੰਬੰਧਿਤ ਅਤੇ ਢੁਕਵੇਂ ਕਥਨਾਂ ਦਾ ਇਸਤੇਮਾਲ ਕੀਤਾ ਜਾਂਦਾ। ਹੁਣ ਅਸੀਂ ਵਿਆਖਿਆ ਕਰਨ ਦੇ ਲਈ ਕੋਈ ਐਗਜ਼ੈਂਪਲਸ ਵੀ ਲਵਾਂਗੇ, ਕੋਈ ਛੋਟੀ ਮੋਟੀ ਵਿੱਚ ਜਿਹੜੀ ਸਟੋਰੀ ਹੈ ਉਹ ਵੀ ਅਸੀਂ ਲੈ ਸਕਦੇ ਹਾਂ, ਕੋਈ ਘਟਨਾ ਵਾਪਰੀ ਹੋਈ ਦੀ ਵਿਆਖਿਆ ਕਰ ਸਕਦੇ ਹਾਂ, ਤਾਂ ਜੋ ਅਸੀਂ ਉਸ ਟੌਪਿਕ ਨੂੰ ਵਧੀਆ ਤਰੀਕੇ ਦੇ ਨਾਲ ਸਮਝਾ ਸਕੀਏ। ਵਿਆਖਿਆ ਕੌਸ਼ਲ ਦੀ ਪਰਿਭਾਸ਼ਾ ਤੋਂ ਇਹਦੇ ਦੋ ਪੱਖ ਸਾਡੇ ਸਾਹਮਣੇ ਆਉਂਦੇ ਨੇ। ਪਹਿਲਾ ਹੈ ਢੁਕਵੇਂ ਕਥਨਾਂ ਦਾ ਚੁਣਾਅ ਤੇ ਦੂਸਰਾ ਹੈ ਇਹਨਾਂ ਚੁਣੇ ਕਥਨਾਂ ਨੂੰ ਇੱਕ ਦੂਸਰੇ ਨਾਲ ਇੰਜ ਜੋੜਨਾ ਕਿ ਇਹ ਸਮਝਯੋਗ ਬਣ ਜਾਣ। ਮੀਨਜ਼ ਢੁਕਵੇਂ ਕਥਨ ਜਿਹੜੇ ਕਿ ਸੁਟੇਬਲ ਸਟੇਟਮੈਂਟਸ ਹੁੰਦੀਆਂ ਨੇ, ਉਹਨਾਂ ਨੂੰ ਚੁਣਨਾ ਤੇ ਫਿਰ ਉਹਨਾਂ ਨੂੰ ਇੱਕ ਦੂਸਰੇ ਦੇ ਨਾਲ ਜੋੜ ਕੇ ਸਮਝਾਉਣਾ। ਵਿਆਖਿਆ ਕੌਸ਼ਲ ਦੇ ਪੱਖ ਨੇ ਇਹ ਦੋਨੋਂ ਹੀ। ਤੇ ਇਹ ਜਿਹੜੀ ਵਿਧੀ ਹੈ, ਵਿਆਖਿਆ ਵਿਧੀ ਹੈ, ਇਹਦੇ ਵਿੱਚ ਤਿੰਨ ਪ੍ਰਕਾਰ ਦੇ ਕਥਨ ਹੁੰਦੇ ਨੇ, ਇੱਕ ਵਰਣਾਤਮਕ ਤੇ ਇੱਕ ਮਤਲਬਾਤਮਕ ਤੇ ਦੂਸਰਾ ਹੈ ਤੀਸਰਾ ਹੈ ਕਾਰਨ ਦੱਸਣ ਵਾਲੇ ਕਥਨ। Descriptive statements, interpretive statements, reason giving statements. ਵਿਆਖਿਆ ਕੌਸ਼ਲ ਦੇ ਹਿੱਸੇ।
ਤੇ ਵਿਆਖਿਆ ਕੌਸ਼ਲ ਨੂੰ ਅਸੀਂ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ, ਇੱਛਿਤ ਵਿਵਹਾਰ ਤੇ ਅਣਇੱਛਿਤ ਵਿਵਹਾਰ। ਇੱਛਿਤ ਵਿਵਹਾਰ ਉਹ ਜਿਹੜਾ ਕਰਨਾ ਜ਼ਰੂਰੀ ਹੁੰਦਾ ਹੈ, ਅਣਇੱਛਿਤ ਵਿਵਹਾਰ ਜਿਹਦੀ ਕਿ ਜ਼ਰੂਰਤ ਨਹੀਂ ਹੁੰਦੀ। ਕਈ ਵਾਰ ਬਿਨਾਂ ਵਜ੍ਹਾ ਹੀ ਪੜ੍ਹਾਉਣ ਦੇ ਟਾਈਮ ਸਾਡੇ ਵਿਆਖਿਆ ਜਦੋਂ ਅਸੀਂ ਕਰ ਰਹੇ ਹਾਂ ਉਦੋਂ ਹੀ ਐਡ ਹੋ ਜਾਂਦਾ। ਹੁਣ ਅਸੀਂ ਪਹਿਲਾਂ ਕਰਾਂਗੇ ਇੱਛਿਤ ਵਿਵਹਾਰ। ਇਹਦੇ ਵਿੱਚ ਮੀਨਸ ਜਦੋਂ ਤੁਸੀਂ ਵਿਆਖਿਆ ਕਰਨੀ ਹੈ ਤਾਂ ਤੁਹਾਡੇ ਵਿਵਹਾਰ ਦੇ ਵਿੱਚ ਕੀ ਕੁਝ ਹੋਣਾ ਜ਼ਰੂਰੀ ਹੈ। ਪਹਿਲਾ ਹੈ ਉਪਯੁਕਤ ਕਥਨਾਂ ਦਾ ਇਸਤੇਮਾਲ। ਵਿਆਖਿਆ ਦੀ ਸ਼ੁਰੂਆਤ ਦੀ ਜਦੋਂ ਅਧਿਆਪਕ ਨੇ ਘੋਸ਼ਣਾ ਕਰਨੀ ਹੁੰਦੀ ਹੈ, ਮੀਨਸ ਜਦੋਂ ਅਸੀਂ ਕਹਿੰਦੇ ਕਿ ਅਸੀਂ ਇਸ ਪਾਠ ਨੂੰ ਵਿਸਥਾਰ ਦੇ ਵਿੱਚ ਪੜ੍ਹਾਂਗੇ, ਵਿਸਥਾਰ ਦੇ ਵਿੱਚ ਵਿਆਖਿਆ ਵੀ ਆ ਜਾਏਗੀ ਕਿ ਉਹ ਕਿਸ ਵਿਸ਼ੇ 'ਤੇ ਵਿਆਖਿਆ ਕਰਨ ਜਾ ਰਿਹਾ ਹੈ, ਅਸਰਦਾਈ ਕਥਨਾਂ ਦੇ ਨਾਲ ਕਰਨੀ ਚਾਹੀਦੀ ਹੈ। ਮੀਨਸ ਇਹ ਨਹੀਂ ਹੈ ਕਿ ਅਸੀਂ ਸਿੰਪਲ ਹੀ ਬੋਲਤਾ ਕਿ ਹਾਂਜੀ ਅਸੀਂ ਸ਼ਹੀਦ ਭਗਤ ਸਿੰਘ ਬਾਰੇ ਪੜ੍ਹਾਂਗੇ, ਨਹੀਂ, ਪ੍ਰੋਪਰ ਅਸੀਂ ਉਹਦੇ ਬਾਰੇ ਥੋੜ੍ਹੀ ਜਿਹੀ ਜਿਹੜੀ ਭੂਮਿਕਾ ਬੰਨ੍ਹ ਕੇ ਫਿਰ ਅਸੀਂ ਜਿਹੜਾ ਟੌਪਿਕ ਹੈ ਉਹਦੇ ਬਾਰੇ ਬੱਚਿਆਂ ਨੂੰ ਦੱਸਣਾ ਹੈ, ਤਾਂ ਜੋ ਵਿਦਿਆਰਥੀਆਂ ਨੂੰ ਪੜ੍ਹਾਏ ਜਾਣ ਵਾਲੇ ਵਿਸ਼ੇ ਦੇ ਲਈ ਅਸੀਂ ਤਿਆਰ ਕਰ ਸਕੀਏ। ਅਤੇ ਇਸੇ ਤਰੀਕੇ ਨਾਲ ਜਦੋਂ ਅਸੀਂ ਵਿਸ਼ਾ ਮੀਨਜ਼ ਪਾਠ ਪੜ੍ਹਾ ਚੁੱਕੇ, ਉਹਦਾ ਸਾਰ ਦੱਸਣ ਦੇ ਲਈ ਵੀ ਜਿਹੜੇ ਉਪਯੁਕਤ ਕਥਨ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ। ਫਿਰ ਹੈ ਵਿਆਖਿਆ ਯੋਜਕਾਂ ਦਾ ਇਸਤੇਮਾਲ। ਫਿਰ ਵਿਆਖਿਆ ਦੇ ਵਿੱਚ ਜਿਹੜੀ ਨਿਰੰਤਰਤਾ ਹੈ ਉਹ ਬਣਾਈ ਰੱਖਣੀ ਜ਼ਰੂਰੀ ਹੁੰਦੀ ਹੈ, ਅਤੇ ਉਹਦੇ ਲਈ ਜਿਹੜੇ ਵਿਆਖਿਆ ਯੋਜਕ ਹੁੰਦੇ ਨੇ, ਇੱਥੇ ਗਲਤ ਹੈ ਰਾਜੇ ਯੋਜਨਾ, ਵਿਆਖਿਆ ਯੋਜਕ ਮੀਨਸ ਜਿਹੜੇ ਵਿਆਖਿਆ ਨੂੰ ਆਪਸ ਦੇ ਵਿੱਚ ਜੋੜਦੇ ਨੇ, ਸਾਰੀਆਂ ਲਾਈਨਾਂ ਦਾ ਆਪਸ ਦੇ ਵਿੱਚ ਸੰਬੰਧ ਪੈਦਾ ਕਰਦੇ ਨੇ। ਹੁਣ ਕਿਹੜੇ ਸ਼ਬਦ ਨੇ? ਜਿਸ ਤਰ੍ਹਾਂ, ਇਸ ਲਈ, ਤਾਂ ਕਿ, ਇਸ ਤਰ੍ਹਾਂ ਨਾਲ, ਜਿਸ ਤਰ੍ਹਾਂ ਕਿ, ਕਿਉਂਕਿ, ਫਿਰ ਵੀ, ਕਿਉਂ, ਕਿਸ ਤਰ੍ਹਾਂ, ਪਰ, ਜੇ, ਇਸ ਤੋਂ ਮਗਰੋਂ, ਹੈ ਨਾ। ਇਸ ਤਰ੍ਹਾਂ ਜਿਹੜੇ ਸ਼ਬਦ ਨੇ ਉਹ ਪੂਰੀ ਵਿਆਖਿਆ ਦੇ ਵਿੱਚ ਕੰਟੀਨਿਊਟੀ ਬਣਾ ਕੇ ਰੱਖਦੇ ਨੇ। ਹੁਣ ਆਪਾਂ ਸ਼ੁਰੂ ਕਰ ਰਹੇ ਹਾਂ ਗੁਰੂ ਨਾਨਕ ਦੇਵ ਜੀ ਬਾਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਹੋਏ ਹਨ। ਤਾਂ ਦੇਖੋ ਜਿਵੇਂ ਕਿ, ਤਾਂ ਅਸੀਂ ਉਸ ਤਰੀਕੇ ਨਾਲ ਸ਼ੁਰੂ ਕਰਨੀ ਹੈ ਆਪਣੀ ਜਿਹੜੀ ਪਹਿਲੀ ਸਟੇਟਮੈਂਟ ਹੈ, ਅਤੇ ਉਹਦੇ ਨਾਲ ਜਿਹੜੇ ਇਹ ਵਿਆਖਿਆ ਯੋਜਕ ਨੇ ਉਹ ਵਰਤੇ ਜਾਣਗੇ ਇਹਦੇ ਵਿੱਚ। ਫਿਰ ਅੱਗੇ ਜਿਹੜੇ ਤਕਨੀਕੀ ਅੱਖਰ ਨੇ ਉਹਨਾਂ ਨੂੰ ਪਰਿਭਾਸ਼ਿਤ ਵੀ ਕਰਨਾ, ਮੀਨਸ ਕੁਛ ਸ਼ਬਦ ਔਖੇ ਹੁੰਦੇ ਨੇ, ਉਹਨਾਂ ਦਾ ਅਰਥ ਦੱਸਣਾ ਵੀ ਜ਼ਰੂਰੀ ਹੈ ਤਾਂ ਜੋ ਵਿਦਿਆਰਥੀਆਂ ਨੂੰ ਸਮਝ ਆ ਸਕੇ। ਫਿਰ ਲਾਜ਼ਮੀ ਬਿੰਦੂਆਂ ਵੱਲ ਧਿਆਨ ਦੇਣਾ, ਜਿਹੜੀ ਵਿਆਖਿਆ ਉਹ ਬਿਲਕੁਲ ਸਾਫ਼ ਅਤੇ ਅਸਰਦਾਈ ਬਣਾਉਣ ਦੇ ਲਈ, ਸਾਫ਼ ਦਾ ਮਤਲਬ ਹੁੰਦਾ ਬੱਚਿਆਂ ਨੂੰ ਬਿਲਕੁਲ ਕਲੀਅਰ ਕਰਨ ਦੇ ਲਈ, ਤਾਂ ਜਿਹੜੇ ਬੱਚੇ ਉਹਨਾਂ ਨੂੰ ਕਲੀਅਰ ਹੋ ਜੇ। ਇਹਦੇ ਲਈ ਜਿਹੜਾ ਵਿਸ਼ਾ ਸਮੱਗਰੀ ਉਹਦੇ ਨਾਲ ਜੁੜੀਆਂ ਖਾਸ-ਖਾਸ ਗੱਲਾਂ ਜੋ ਕਿ ਵਿਦਿਆਰਥੀਆਂ ਦੇ ਲਈ ਜਾਣਨੀਆਂ ਲਾਜ਼ਮੀ ਹੋਣ, ਉਹਨਾਂ ਨੂੰ ਬਿਲਕੁਲ ਕਲੀਅਰ ਜਾਂ ਸਪਸ਼ਟ ਰੂਪ ਦੇ ਵਿੱਚ ਦੱਸਣਾ ਜ਼ਰੂਰੀ ਹੈ। ਫਿਰ ਇਹ ਵਿਦਿਆਰਥੀਆਂ ਦੀ ਬੋਧ ਪ੍ਰੀਖਿਆ ਵੀ ਲੈਣੀ ਹੈ, ਕਿਉਂਕਿ ਜਿਸ ਉਦੇਸ਼ ਦੇ ਲਈ ਵਿਆਖਿਆ ਕੌਸ਼ਲ ਦਾ ਅਸੀਂ ਇਸਤੇਮਾਲ ਕਰ ਰਹੇ ਹਾਂ ਉਹ ਹਾਸਲ ਹੋਇਆ ਕਿ ਨਹੀਂ ਹੋਇਆ, ਇਹਦਾ ਪਤਾ ਕਰਨ ਦੇ ਲਈ ਵਿਦਿਆਰਥੀਆਂ ਦੀ ਜਿਹੜੀ ਬੋਧ ਪ੍ਰੀਖਿਆ ਉਹ ਵੀ ਹੋਣੀ ਜ਼ਰੂਰੀ ਹੈ। ਮੀਨਸ ਕਿ ਜੋ ਅਸੀਂ ਪੜ੍ਹਾਇਆ ਉਹਦੇ ਵਿੱਚੋਂ ਅਸੀਂ ਪ੍ਰਸ਼ਨ ਪੁੱਛਾਂਗੇ।
ਵਿਦਿਆਰਥੀਆਂ ਦੇ ਲਈ ਰੌਚਕ। ਹੁਣ ਜਿਹੜੀ ਤੁਹਾਡੀ ਵਿਆਖਿਆ ਤੁਸੀਂ ਨੇ ਕਰਨੀ ਹੈ, ਉਹ ਵਿਦਿਆਰਥੀਆਂ ਦੀ ਜਮਾਤ ਦੇ ਵਿੱਚ ਉਮਰ, ਉਹਨਾਂ ਦੀ ਜਮਾਤ ਦੇਖਣੀ ਹੈ, ਉਮਰ ਦੇਖਣੀ ਹੈ, ਰੁਚੀ ਦੇਖਣੀ ਹੈ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਕਰਨੀ ਹੈ। ਅਤੇ ਜੇ ਵਿਆਖਿਆ ਰੁਚੀ ਭਰਪੂਰ ਨਹੀਂ ਹੋਏਗੀ, ਰੌਚਕ ਨਹੀਂ ਹੋਏਗੀ, ਤਾਂ ਵਿਦਿਆਰਥੀ ਉਹਨੂੰ ਜ਼ਿਆਦਾ ਦੇਰ ਤੱਕ ਨਹੀਂ ਸੁਣਨਗੇ। ਹੁਣ ਅਸੀਂ ਗੱਲ ਕਰਾਂਗੇ ਜਿਹੜਾ ਅਣਇੱਛਿਤ ਵਿਵਹਾਰ ਹੈ। ਮੀਨਜ਼ ਜਿਹੜੇ ਅਸੀਂ ਪਹਿਲਾਂ ਛੇ ਪੁਆਇੰਟ ਕੀਤੇ ਨੇ, ਉਹ ਤੁਹਾਡੀ ਵਿਆਖਿਆ ਦੇ ਵਿੱਚ ਹੋਣੇ ਚਾਹੀਦੇ ਨੇ ਅਤੇ ਹੁਣ ਵਾਲੇ ਜਿਹੜੇ ਚਾਰ ਪੁਆਇੰਟਸ ਨੇ, ਉਹ ਨਹੀਂ ਹੋਣੇ ਚਾਹੀਦੇ। ਫਸਟ ਹੈ ਨਿਰਾਰਥਕ ਅੱਖਰਾਂ ਅਤੇ ਕਥਨਾਂ ਦਾ ਇਸਤੇਮਾਲ। ਜਦੋਂ ਤੁਸੀਂ ਵਿਆਖਿਆ ਕਰਨੀ ਹੈ ਤਾਂ ਨਿਰਾਰਥਕ ਅੱਖਰ, ਮੀਨਜ਼ ਜਿਨ੍ਹਾਂ ਦਾ ਕੋਈ ਅਰਥ ਨਹੀਂ, ਉਹਨਾਂ ਦੀ ਵਰਤੋਂ ਤੁਸੀਂ ਨੇ ਨਹੀਂ ਕਰਨੀ। ਭਾਵੇਂ ਅੱਖਰ ਨੇ, ਭਾਵੇਂ ਕਥਨ ਨੇ। ਕਥਨ ਮੀਨਸ ਕੋਈ ਵਿੱਚੋਂ ਅੱਧਾ ਵਾਕ ਕਹਿ ਲਓ, ਪੂਰਾ ਵਾਕ ਕਹਿ ਲਓ, ਇਹਨਾਂ ਦੀ ਵਰਤੋਂ ਨਹੀਂ ਕਰਨੀ, ਕਿਉਂਕਿ ਇਹਦੇ ਨਾਲ ਕੀ ਹੋਏਗਾ? ਜਿਹੜਾ ਉਦੇਸ਼ ਸਾਡਾ ਪੜ੍ਹਾਉਣ ਦਾ ਹੁੰਦਾ, ਅਸੀਂ ਉਹਦੇ ਤੋਂ ਦੂਰ ਹਟ ਜਾਂਦੇ ਹਾਂ। ਜਦੋਂ ਅਸੀਂ ਪੜ੍ਹਾਉਂਦੇ ਪੜ੍ਹਾਉਂਦੇ ਇਹ ਕਹਿ ਲਓ ਵੀ ਟਰੈਕ ਤੋਂ ਹਟ ਜਾਂਗੇ ਅਸੀਂ, ਜਦੋਂ ਅਸੀਂ ਨਿਰਾਰਥਕ ਅੱਖਰਾਂ ਤੇ ਕਥਨਾਂ ਜਾਂ ਸ਼ਬਦਾਂ ਦੀ ਵਰਤੋਂ ਕਰਾਂਗੇ। ਅੱਗੇ ਹੈ ਕਥਨਾਂ ਵਿੱਚ ਨਿਰੰਤਰਤਾ ਦੀ ਕਮੀ। ਹੁਣ ਜਦੋਂ ਪੜ੍ਹਾਉਣਾ ਹੈ, ਵਿਆਖਿਆ ਕਰਨੀ ਹੈ, ਤਾਂ ਉਹਦੇ ਵਿੱਚ ਲਗਾਤਾਰਤਾ ਹੋਣੀ ਚਾਹੀਦੀ ਹੈ। ਅਤੇ ਨਿਰੰਤਰਤਾ ਦੀ ਕਮੀ ਕਦੋਂ ਹੋਏਗੀ? ਜਦੋਂ ਕਥਨਾਂ ਨੂੰ ਜੋੜਨ ਵਾਲੇ ਅੱਖਰਾਂ ਦੀ ਘਾਟ ਹੋਏਗੀ ਜਾਂ ਜਿਹੜੇ ਕਥਨ ਇੱਕ ਦੂਸਰੇ ਨਾਲ ਨਹੀਂ ਜੁੜੇ ਹੋਣਗੇ। ਇਸ ਕਰਕੇ ਕੰਟੀਨਿਊਟੀ ਬਣਾ ਕੇ ਰੱਖਣੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅੱਗੇ ਅਸਪਸ਼ਟ ਅੱਖਰਾਂ ਦਾ ਇਸਤੇਮਾਲ। ਹੁਣ ਜੇਕਰ ਵਿਆਖਿਆ ਕਰਨ ਦੇ ਟਾਈਮ ਤੁਸੀਂ ਅਸਪਸ਼ਟ ਅੱਖਰਾਂ ਦਾ ਇਸਤੇਮਾਲ ਕਰੋਗੇ, ਉਹਨਾਂ ਦੀ ਵਰਤੋਂ ਕਰੋਗੇ, ਤਾਂ ਇਹ ਵਿਦਿਆਰਥੀਆਂ ਦੀ ਸਮਝ ਤੋਂ ਬਾਹਰ ਹੋ ਜਾਏਗੀ ਅਤੇ ਜਿਹੜਾ ਤੁਹਾਡਾ ਵਿਆਖਿਆ ਕਰਨ ਦਾ ਉਦੇਸ਼ ਹੈ, ਉਹਦੇ ਵਿੱਚ ਤੁਸੀਂ ਸਕਸੈਸਫੁਲ ਨਹੀਂ ਹੋਵੋਗੇ। ਅੱਗੇ ਹੈ ਪ੍ਰਵਾਹ ਦੀ ਘਾਟ, ਮੀਨਸ ਕਿ ਜਿਹੜੀ ਫਲੂਐਂਸੀ ਆ, ਉਹ ਹੋਣੀ ਚਾਹੀਦੀ ਹੈ। ਇੱਕ ਹੁੰਦੀ ਹੈ ਰਾਜੇ ਨਿਰੰਤਰਤਾ, ਕੰਟੀਨਿਊਟੀ, ਇੱਕ ਹੁੰਦੀ ਫਲੂਐਂਸੀ। ਦੋਵੇਂ ਚੀਜ਼ਾਂ ਵੱਖਰੀਆਂ ਨੇ। ਫਲੂਐਂਸੀ ਦੀ ਕਮੀ ਵੀ ਨਹੀਂ ਹੋਣੀ ਚਾਹੀਦੀ। ਜਦੋਂ ਵਿਆਖਿਆ ਕਰਦੇ ਸਮੇਂ ਖਾਸ ਬਿੰਦੂਆਂ 'ਤੇ ਜ਼ੋਰ ਨਾ ਦਿੱਤਾ ਜਾਵੇ ਤਾਂ ਜਿਹੜੀ ਵਿਆਖਿਆ ਉਦੇਸ਼ਹੀਨ ਹੋ ਜਾਂਦੀ ਹੈ, ਮੀਨਸ ਫਿਰ ਉਹਦਾ ਕੋਈ ਉਦੇਸ਼ ਨਹੀਂ ਰਹਿ ਜਾਂਦਾ, ਜਦੋਂ ਅਸੀਂ ਜਿਹੜੇ ਖਾਸ ਬਿੰਦੂ ਨੇ ਉਹਨਾਂ 'ਤੇ ਫੋਕਸ ਨਹੀਂ ਕਰਦੇ। ਉਸ ਵਿੱਚ ਇੱਕ ਰਵਾਨਗੀ ਦੀ ਕਮੀ ਝਲਕਦੀ ਹੈ, ਮੀਨਸ ਇੱਕ ਜਿਹੜਾ ਪ੍ਰਵਾਹ ਹੈ, ਉਹ ਉਹਦੇ ਵਿੱਚੋਂ ਖਤਮ ਹੁੰਦਾ ਨਜ਼ਰ ਆਉਣ ਲੱਗ ਜਾਂਦਾ। ਇਹਦੇ ਵਿੱਚ ਵਕਤਾ ਜਿਹੜਾ ਬਹੁਤ ਸਾਰੇ ਅੱਖਰਾਂ ਨੂੰ ਠੀਕ ਰੂਪ ਦੇ ਵਿੱਚ ਬੋਲ ਨਹੀਂ ਪਾਉਂਦਾ ਅਤੇ ਇੱਕ ਵਾਕ ਨੂੰ ਪੂਰਾ ਕੀਤੇ ਬਿਨਾਂ ਕਈ ਵਾਰ ਜਿਹੜਾ ਦੂਸਰਾ ਵਾਕ ਹੈ ਉਹਨੂੰ ਸ਼ੁਰੂ ਕਰ ਲਿਆ ਜਾਂਦਾ ਅਤੇ ਆਵਾਜ਼ ਦੇ ਜਿਹੜੀ ਆਵਾਜ਼ ਹੈ, ਉਹਦੇ ਵਿੱਚ ਵੀ ਸਪਸ਼ਟਤਾ ਨਹੀਂ ਰਹਿੰਦੀ ਅਤੇ ਅਨੁਚਿਤ ਅੱਖਰ ਨੇ ਜਿਹੜੇ, ਉਹਨਾਂ ਦਾ ਇਸਤੇਮਾਲ ਹੋਣਾ ਸ਼ੁਰੂ ਹੋ ਜਾਂਦਾ ਅਤੇ ਇਹ ਚੀਜ਼ਾਂ ਆਪਾਂ ਨੇ ਨਹੀਂ ਕਰਨੀਆਂ। ਮੀਨਸ ਜਦੋਂ ਤੁਸੀਂ ਦੇਖੋ ਵਿਆਖਿਆ ਕਰੋਗੇ ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਵੀ ਇਹ ਨਾ ਹੋਣ ਅਤੇ ਜਿਹੜਾ ਇੱਛਿਤ ਵਿਵਹਾਰ ਹੈ ਉਹ ਹੋਵੇ। ਹੁਣ ਤੁਸੀਂ ਦੇਖੋ ਇਹਦਾ ਜਿਹੜਾ ਰੇਟਿੰਗ ਸਕੇਲ ਹੈ ਅਤੇ ਇਹਦੇ ਕੰਪੋਨੈਂਟਸ ਨੇ। ਕੰਪੋਨੈਂਟਸ ਤਾਂ ਹੁਣੇ ਤੁਹਾਨੂੰ ਦੱਸ ਹੀ ਦਿੱਤੇ ਵੀ ਜਿਹੜੇ ਇੱਕ ਇੱਛਿਤ ਵਿਵਹਾਰ ਹੈ ਅਤੇ ਇੱਕ ਅਣਇੱਛਿਤ ਹੈ। ਹੁਣ ਇਹ ਇੱਛਿਤ ਵਾਲਾ ਹੈਗਾ ਅਤੇ ਨਾਲ ਨਾਲ ਉਹਦੀ ਜਿਹੜੀ ਰੇਟਿੰਗ ਦਿੱਤੀ ਗਈ ਹੈ।
ਇੱਛਿਤ ਵਿਵਹਾਰ ਬਾਰੇ ਤੁਸੀਂ ਅੱਗੇ ਦੇਖ ਰਹੇ ਹੋ, ਇਹ ਚੀਜ਼ ਹੋਣਾ ਚਾਹੀਦਾ। ਹੁਣ ਦੇਖਣਾ ਵੀ ਪੂਰੀ ਨਿਰਾਸ਼ਾਜਨਕ ਤੋਂ ਸਰਵਉੱਤਮ, ਉਸ ਨਿਰਾਸ਼ਾਜਨਕ ਦੇ ਵਿੱਚ ਪਹਿਲੇ ਆਉਣਗੇ ਅਤੇ ਜੇਕਰ ਵਧੀਆ ਹੋ ਰਿਹਾ ਤਾਂ ਉਸ ਤੋਂ ਬਾਅਦ ਉਸ ਤੋਂ ਅਗਲੇ ਆਉਂਦੇ ਰਹਿਣਗੇ। ਫਿਰ ਇੱਥੇ ਟੈਲੀਸ ਨੇ, ਇੱਥੇ ਅਣਇੱਛਿਤ ਵਿਵਹਾਰ ਹੈ ਜਿਹੜਾ ਕਿ ਨਹੀਂ ਹੋਣਾ ਚਾਹੀਦਾ ਅਤੇ ਬਿਲਕੁਲ ਨਹੀਂ ਬਹੁਤ ਜ਼ਿਆਦਾ, ਉਹਦੇ ਅਕੋਰਡਿੰਗ ਜਿਹੜੀ ਰੇਟਿੰਗ ਆ ਉਹ ਹੋਏਗੀ। ਹੁਣ ਅਸੀਂ ਜੀ ਇਹਦੀ ਪਾਠ ਯੋਜਨਾ ਕਿਸ ਤਰੀਕੇ ਨਾਲ ਬਣਾਉਣੀ ਆ? ਪਹਿਲਾਂ ਅਸੀਂ ਲਿਖਾਂਗੇ ਸਾਡਾ ਕੌਸ਼ਲ ਕੀ ਹੈ, ਵਿਆਖਿਆ ਕੌਸ਼ਲ। ਫਿਰ ਵਿਦਿਆਰਥੀ ਅਧਿਆਪਕ ਦਾ ਰੋਲ ਨੰਬਰ, ਮੀਨਸ ਕਿ ਤੁਹਾਡਾ ਆਪਣਾ ਰੋਲ ਨੰਬਰ, ਤੁਹਾਡਾ ਵਿਸ਼ਾ ਪੰਜਾਬੀ ਅਤੇ ਉਪ ਵਿਸ਼ਾ ਕੀ ਲੈਣਾ ਹੈ ਅੱਜ, ਜਿਹੜੀ ਕਿ ਇੱਕ ਕਵਿਤਾ ਹੈ। ਅਤੇ ਜੇ ਤੁਸੀਂ ਕਵਿਤਾ ਲੈ ਰਹੇ ਹੋ ਤਾਂ ਤੁਸੀਂ ਉਹਨੂੰ ਬਰੈਕਟ ਦੇ ਵਿੱਚ ਲਿਖਣਾ ਹੈ। ਕੋਈ ਲੇਖ ਹੈ, ਲੇਖ ਦਾ ਨਾਂ ਲਿਖ ਕੇ ਲੇਖ ਨੂੰ ਬਰੈਕਟ ਦੇ ਵਿੱਚ ਲਿਖਣਾ ਹੈ। ਮਿਤੀ, ਜਮਾਤ, ਪੀਰੀਅਡ ਅਤੇ ਟਾਈਮ। ਅਤੇ ਇਹਦੇ ਵਿੱਚ ਵੀ ਬੱਚੇ ਤੁਸੀਂ ਦੇਖ ਰਹੇ ਹੋ ਵੀ ਚਾਰ ਕਾਲਮ ਬਣਾਏ ਗਏ ਨੇ। ਇਹ ਵੀ ਤੁਸੀਂ ਆਪਣੇ ਕਾਲਜ ਦੇ ਅਕੋਰਡਿੰਗ ਹੀ ਵਰਤੋਂ ਕਰਨੀ ਹੈ। ਪੇਪਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਤੁਸੀਂ ਇਸ ਨੂੰ ਫੋਲੋ ਕਰ ਸਕਦੇ ਹੋ। ਬਟ ਜਦੋਂ ਤੁਸੀਂ ਥਰਡ ਸਮੈਸਟਰ ਦੇ ਵਿੱਚ ਆਪਣਾ ਤਿਆਰੀ ਕਰੋਗੇ, ਇਹ ਬਣਾਓਗੇ ਪ੍ਰੈਕਟੀਕਲ ਫਾਈਲਸ, ਤਾਂ ਤੁਹਾਡੇ ਪੂਰੇ ਕਾਲਜ ਦੇ ਜਿੰਨੇ ਬੱਚੇ ਇੱਕੋ ਜਿਹੇ ਹੋਣੇ ਚਾਹੀਦੇ ਨੇ। ਇਸ ਕਰਕੇ ਤੁਸੀਂ ਉਸ ਟਾਈਮ ਮੈਨੂੰ ਫੋਲੋ ਨਹੀਂ ਕਰਨਾ, ਕਿਉਂਕਿ ਸਾਡੇ ਕੋਲ ਡਿਫਰੈਂਟ ਡਿਫਰੈਂਟ ਪੈਟਰਨਸ ਹੁੰਦੇ ਨੇ ਅਤੇ ਅਸੀਂ ਉਹਦੇ ਅਕੋਰਡਿੰਗ ਸਾਰੇ ਹੀ ਤੁਹਾਨੂੰ ਸ਼ੋਅ ਕਰ ਸਕਦੇ ਹਾਂ। ਬਟ ਉਸ ਟਾਈਮ ਤੁਸੀਂ ਆਪਣੇ ਕਾਲਜ ਦੇ ਵਿੱਚ ਜੋ ਤੁਹਾਨੂੰ ਇੰਸਟਰਕਸ਼ਨ ਦਿੱਤੀਆਂ ਜਾਣਗੀਆਂ ਉਹਨੂੰ ਫੋਲੋ ਕਰਨਾ ਹੈ। ਉਹਦੇ ਅਕੋਰਡਿੰਗ ਤੁਹਾਡੀ ਅੱਗੇ ਜਿਹੜੀ ਹੈਲਪ ਆ ਉਹ ਅਸੀਂ ਜ਼ਰੂਰ ਕਰ ਸਕਦੇ ਹਾਂ। ਹੁਣ ਇਹਦੇ ਵਿੱਚ ਰਜੇ ਸਭ ਤੋਂ ਪਹਿਲਾਂ ਕੀ ਹੈ? ਬਿੰਦੂ ਜਾਂ ਵਿਸ਼ਾ। ਹੁਣ ਸਾਡੀ ਜਿਹੜੀ ਅਸੀਂ ਕੀ ਲਿਆ ਸੀ? ਕਵਿਤਾ। ਕਵਿਤਾ ਦਾ ਨਾਂ ਕੀ ਸੀ? ਅੱਜ। ਹੁਣ ਕਵਿਤਾ ਤੁਸੀਂ ਨੇ ਪੂਰੀ ਨਹੀਂ ਲਿਖਣੀ ਹੈਗੀ, ਕਵਿਤਾ ਥੋੜ੍ਹੀ ਜਿਹੀ ਲਿਖੋਗੇ। ਅਤੇ ਇੱਥੇ ਜੇ ਛੋਟੀ ਹੈ ਕਵਿਤਾ ਤਾਂ ਉਹਦੀਆਂ ਪੂਰੀਆਂ ਲਾਈਨਾਂ ਲਿਖ ਲਓ। ਪਹਿਲਾਂ ਥੋੜ੍ਹੀ ਜਿਹੀ ਲਿਖ ਲਓਗੇ, ਫਿਰ ਉਸ ਤੋਂ ਬਾਅਦ ਅੱਗੇ ਲਿਖ ਲਓਗੇ। ਮੈਂ ਦੱਸਦੀ ਹਾਂ ਤੁਹਾਨੂੰ ਅੱਗੇ ਵੀ। ਅਤੇ ਸਪੋਜ਼ ਕਰੋ ਪਹਿਲਾ ਪੈਰਾ ਹੈ, ਪੂਰੀ ਲਿਖ ਲਓਗੇ ਜੇ ਪੰਜ ਛੇ ਲਾਈਨਾਂ ਨੇ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਇਸ ਤਰੀਕੇ ਨਾਲ ਥੋੜ੍ਹਾ ਔਡ ਵੀ ਲੱਗ ਰਿਹਾ ਛੱਡਿਆ ਹੋਇਆ। ਫਿਰ ਦੂਸਰਾ ਕਾਲਮ ਹੈ ਵਿਦਿਆਰਥੀ ਅਧਿਆਪਕ ਕਿਰਿਆ। ਹੁਣ ਵਿਦਿਆਰਥੀ ਅਧਿਆਪਕ ਨੇ ਕਿਸ 'ਤੇ ਕਿਰਿਆ ਕਰਨੀ ਹੈ? ਜਿਹੜਾ ਬਿੰਦੂ ਦਾ ਵਿਸ਼ਾ ਅਸੀਂ ਇੱਥੇ ਲਿਆ, ਮੀਨਸ ਕਿ ਉਹਦੀ ਵਿਆਖਿਆ ਕਰਨੀ ਹੈ। ਵਿਦਿਆਰਥੀ ਕਿਰਿਆ ਤਾਂ ਉਸ ਟਾਈਮ ਬੱਚੇ ਕੀ ਕਰਨਗੇ? ਫਿਰ ਇਹ ਹੈ ਬਲੈਕ ਬੋਰਡ ਦਾ ਕੰਮ। ਹੁਣ ਅਧਿਆਪਕ ਕਿਵੇਂ ਸ਼ੁਰੂ ਕਰੇਗਾ? ਹੁਣ ਅਸੀਂ ਕਵਿਤਾ ਅੱਜ ਜੋ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ, ਇਹਨੂੰ ਸੌਖੀ ਕਰਕੇ ਜ਼ਿੰਦਗੀ ਦੀਆਂ ਮਿਸਾਲਾਂ ਅੱਗੇ ਰੱਖ ਕੇ ਸਮਝਾਂਗੇ। ਫਿਰ ਅੱਗੋਂ ਜਿਹੜਾ ਅਧਿਆਪਕ ਹੈ, ਜੋ ਕਵਿਤਾ ਦੇ ਵਿੱਚ ਲਾਈਨਾਂ ਨੇ ਉਹਨਾਂ ਨੂੰ ਵਿਆਖਿਆ ਕਰੀ ਜਾਏਗਾ ਅਤੇ ਨਾਲ ਨਾਲ ਬੱਚਿਆਂ ਤੋਂ ਪ੍ਰਸ਼ਨ ਵੀ ਪੁੱਛੇਗਾ ਅਤੇ ਜਿਹੜੇ ਔਖੇ ਸ਼ਬਦਾਂ ਦੇ ਅਰਥ ਨੇ ਉਹਨਾਂ ਨੂੰ ਵੀ ਬਲੈਕ ਬੋਰਡ 'ਤੇ ਲਿਖਦਾ ਜਾਏਗਾ ਅਤੇ ਨਾਲ ਨਾਲ ਬਿਲਕੁਲ ਉਹਨੂੰ ਸੌਖਾ ਕਰਕੇ ਸਮਝਾਉਂਦਾ ਜਾਏਗਾ। ਮੀਨਸ ਜਿਹੜੀ ਵਿਆਖਿਆ ਉਹਨੂੰ ਸੌਖੇ ਢੰਗ ਦੇ ਵਿੱਚ ਕਰਨੀ ਆ। ਹੁਣ ਜਦੋਂ ਅਧਿਆਪਕ ਉਹਨਾਂ ਨੂੰ ਕੁਛ ਵੀ ਕਹਿੰਦਾ ਤਾਂ ਤੁਸੀਂ ਇੱਥੇ ਇੱਕ ਵਾਰ ਲਿਖ ਵੀ ਲੈਣਾ, ਵਿਦਿਆਰਥੀ ਧਿਆਨ ਨਾਲ ਸੁਣਨਗੇ, ਕਿਉਂਕਿ ਜਦੋਂ ਅਧਿਆਪਕ ਵਿਆਖਿਆ ਕਰ ਰਿਹਾ ਨਾ ਤਾਂ ਵਿਦਿਆਰਥੀ ਧਿਆਨ ਨਾਲ ਸੁਣਨਗੇ। ਹੁਣ ਜੇ ਇੱਥੇ ਅਧਿਆਪਕ ਨੇ ਪੁੱਛਿਆ ਕਿ ਤੁਹਾਡੇ ਵਿੱਚੋਂ ਕੌਣ ਬੀਤੀਆਂ ਘਟਨਾਵਾਂ ਤੇ ਭਵਿੱਖ ਬਾਰੇ ਸੋਚਦਾ ਹੈ? ਤਾਂ ਵਿਦਿਆਰਥੀ ਹੱਥ ਖੜ੍ਹੇ ਕਰਨਗੇ, ਸਾਰੇ ਨਹੀਂ, ਕੁਝ ਕਹਿ ਲਓ। ਤੁਸੀਂ ਇਹ ਵੀ ਲਿਖ ਸਕਦੇ ਹੋ, ਵਿਦਿਆਰਥੀ ਹੱਥ ਖੜ੍ਹੇ ਕਰਨਗੇ। ਇਹ ਜਿਹੜਾ ਸ਼ਬਦ ਹੈ, ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਫਿਰ ਅਧਿਆਪਕ ਬਲੈਕ ਬੋਰਡ 'ਤੇ ਕੀ ਲਿਖੇਗਾ? ਸਮਾਂ। ਸਮਾਂ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਭੂਤਕਾਲ, ਵਰਤਮਾਨ, ਭਵਿੱਖ। ਤੇ ਭੂਤ ਕਿਹੜਾ ਹੁੰਦਾ ਹੈ? ਬੀਤ ਚੁੱਕਿਆ, ਵਰਤਮਾਨ ਚੱਲ ਰਿਹਾ, ਭਵਿੱਖ ਆਉਣ ਵਾਲਾ। ਇਹ ਹੋ ਗਿਆ ਤੁਹਾਡਾ ਬਲੈਕ ਬੋਰਡ ਦਾ ਵਰਕ, ਕਿਉਂਕਿ ਨਾਲ ਨਾਲ ਵਿਆਖਿਆ ਵੀ ਕਰਨੀ ਹੈ ਤੇ ਨਾਲ ਨਾਲ ਬਲੈਕ ਬੋਰਡ ਦੀ ਵਰਤੋਂ ਵੀ ਕਰਨੀ ਹੈ। ਫਿਰ ਐਸੇ ਤਰੀਕੇ ਨਾਲ ਹੀ ਵਿਆਖਿਆ ਕਰਦੇ ਹੋਏ ਤੁਸੀਂ ਜਿਹੜਾ ਕਵਿਤਾ ਦਾ ਅਗਲਾ ਪੈਰਾ ਹੈ ਜਾਂ ਅਗਲੀਆਂ ਜਿਹੜੀਆਂ ਸਤਰਾਂ ਨੇ, ਉਹਨਾਂ ਨੂੰ ਲਓਗੇ ਤੇ ਉਹਦੇ ਅਕੋਰਡਿੰਗ ਤੁਸੀਂ ਜਿਵੇਂ ਦੀ ਤੁਹਾਡੀ ਕਵਿਤਾ, ਉਹਦੀ ਵਿਆਖਿਆ ਕਰਦੇ ਜਾਓਗੇ। ਜੇ ਕੋਈ ਪ੍ਰਸ਼ਨ ਪੁੱਛਦੇ ਹੋ, ਨਹੀਂ ਸਮਝ ਆਇਆ, ਤਾਂ ਉਹਦਾ ਉੱਤਰ ਲਿਖ ਸਕਦੇ ਹੋ, ਅਸੰਤੋਖਜਨਕ ਉੱਤਰ, ਜਾਂ ਲਿਖ ਵੀ ਸਕਦੇ ਹੋ ਉੱਤਰ, ਕੋਈ ਪ੍ਰੋਬਲਮ ਨਹੀਂ ਹੈ। ਤੇ ਐਂਡ ਤੱਕ ਜਦੋਂ ਤੱਕ ਵਿਆਖਿਆ ਕਰਦਾ, ਉਹਦੇ ਅਕੋਰਡਿੰਗ ਬੱਚਿਆਂ ਦੀ ਇੱਧਰ ਐਕਟੀਵਿਟੀਜ਼ ਨੇ। ਇੱਥੇ ਫਿਰ ਲਿਖ ਸਕਦੇ ਹੋ, ਵਿਦਿਆਰਥੀ ਧਿਆਨ ਨਾਲ ਸੁਣਨਗੇ। ਹੁਣ ਕਵਿਤਾ ਦੇ ਵਿੱਚ ਜਿਹੜਾ ਕੋਈ ਵੀ ਸ਼ਬਦ ਸੀ, ਮਹਾਰਸ, ਕੀ ਉਹ ਇੱਕ ਅਧਿਆਤਮਕ ਸੰਦੇਸ਼ ਹੈ ਜਿਹੜਾ ਕਿ ਪਰਮਾਤਮਾ ਦੇ ਪਿਆਰ ਦਾ ਜਿਹੜਾ ਆਨੰਦ ਹੈ ਉਹ ਬਖਸ਼ਦਾ ਹੈ। ਤੇ ਤੁਸੀਂ ਜਿਹੜੀ ਵਿਆਖਿਆ ਇਹਨੂੰ ਦੇਖ ਕੇ ਕਰ ਲੈਣੀ ਹੈ। ਤੁਹਾਡਾ ਟੌਪਿਕ ਕੋਈ ਵੀ ਹੋ ਸਕਦਾ। ਸੇਮ ਤੁਸੀਂ ਰਜੇ ਮੈਨੂੰ ਐਜ਼ it is follow ਨਹੀਂ ਵੀ ਕਰਨਾ, ਠੀਕ ਹੈ, ਤੁਹਾਡੀ ਮਰਜ਼ੀ ਹੈ। ਜਿਹੜੀ ਚੀਜ਼ ਤੁਹਾਨੂੰ ਸੌਖੀ ਲੱਗਦੀ, ਤੁਸੀਂ ਉਹ ਕਰਨੀ ਹੈ। ਮੇਰੇ ਵੀਡੀਓ ਬਣਾਉਣ ਦਾ ਮਕਸਦ ਕੀ ਹੈ? ਸਿਰਫ ਤੁਹਾਨੂੰ ਜਿਹੜਾ ਪੈਟਰਨ ਹੈ ਉਹ ਸਮਝਾਉਣਾ ਕਿ ਇਹਦੇ ਵਿੱਚ ਕੀ ਹੁੰਦਾ, ਡਿਟੇਲ ਦੇ ਵਿੱਚ ਇਨਫੋਰਮੇਸ਼ਨ ਦੇ ਸਕਦੀ ਹਾਂ ਮੈਂ ਤੁਹਾਨੂੰ। ਹਾਂਜੀ, ਫਿਰ ਜਿਹੜਾ ਇਹ ਵਿਆਖਿਆ ਕੌਸ਼ਲ ਆ, ਉਹਨੂੰ ਅਸੀਂ ਅਸਰਦਾਈ ਕਿਵੇਂ ਬਣਾ ਸਕਦੇ ਹਾਂ, ਮੀਨਸ ਵਧੀਆ ਕਿਵੇਂ ਬਣਾ ਸਕਦੇ ਹਾਂ, ਇਫੈਕਟਿਵ ਕਿਵੇਂ ਬਣਾ ਸਕਦੇ ਹਾਂ? ਇਹਦੇ ਵਿੱਚ ਪਹਿਲਾ ਹੈ ਉਦੇਸ਼ਾਂ ਦੀ ਜਿਹੜੀ ਸਪਸ਼ਟਤਾ, ਉਹ ਹੋਣੀ ਚਾਹੀਦੀ ਹੈ ਕਿ ਜਦੋਂ ਅਸੀਂ ਵਿਆਖਿਆ ਸ਼ੁਰੂ ਕਰਨੀ ਹੈ ਤਾਂ ਕਿਹੜੇ ਉਦੇਸ਼ਾਂ ਨੂੰ ਧਿਆਨ ਵਿੱਚ ਰੱਖ ਕੇ ਕਰਨੀ ਹੈ, ਕਿਹੜਾ ਸਾਡਾ ਉਦੇਸ਼ ਮਿੱਥਿਆ ਹੋਇਆ ਸੀ, ਕਿਉਂਕਿ ਅਸੀਂ ਉਹਨਾਂ ਨੂੰ ਅਚੀਵ ਵੀ ਕਰਨਾ ਹੈ, ਪ੍ਰਾਪਤ ਵੀ ਕਰਨਾ ਹੈ। ਠੀਕ ਰਫਤਾਰ, ਜਦੋਂ ਵਿਆਖਿਆ ਕਰਨੀ ਹੈ ਤਾਂ ਇਹ ਨਹੀਂ ਹੈ ਕਿ ਅਧਿਆਪਕ ਜਾਂ ਤਾਂ ਬਹੁਤ ਘੱਟ ਸਪੀਡ ਦੇ ਵਿੱਚ ਪੜ੍ਹਾ ਰਿਹਾ ਜਾਂ ਬਹੁਤ ਹੀ ਤੇਜ਼ੀ ਦੇ ਨਾਲ ਐਕਸਪਲੇਨ ਕਰ ਰਿਹਾ। ਬੱਚਿਆਂ ਦਾ ਲੈਵਲ ਵੀ ਦੇਖਣਾ ਹੈ, ਬੱਚੇ ਛੋਟੇ ਆ ਜਾਂ ਵੱਡੇ ਆ, ਅਤੇ ਉਹਦੇ ਅਕੋਰਡਿੰਗ ਹੀ ਜਿਹੜੀ ਵਿਆਖਿਆ, ਉਹਦੀ ਜਿਹੜੀ ਰਫਤਾਰ ਹੈ ਉਹ ਉਹਨੇ ਰੱਖਣੀ ਹੈ ਅਤੇ ਬੱਚਿਆਂ ਦੀ ਅਕੋਰਡਿੰਗ ਜਿਹੜੀ ਭਾਸ਼ਾ ਹੈ ਅਤੇ ਉਹਦੀ ਕਾਬਲੀਅਤ ਹੈ, ਉਹਦੇ ਬੇਸ 'ਤੇ ਹੋਣੀ ਚਾਹੀਦੀ ਹੈ। ਸਧਾਰਨ ਭਾਸ਼ਾ ਹੋਣੀ ਚਾਹੀਦੀ ਹੈ ਤਾਂ ਜੋ ਬੱਚਿਆਂ ਨੂੰ ਸਮਝ ਆ ਜਾਵੇ। ਹੁਣ ਜੇਕਰ ਅਸੀਂ ਜਿਹੜੇ ਉਹਦੇ ਵਿੱਚ ਤਕਨੀਕੀ ਸ਼ਬਦ ਨੇ, ਔਖੇ ਸ਼ਬਦ ਨੇ, ਅਸੀਂ ਉਹਨਾਂ ਨੂੰ ਐਵੇਂ ਛੱਡ ਦਿਆਂਗੇ ਤਾਂ ਵਿਆਖਿਆ ਕਰਨ ਦਾ ਕੋਈ ਫਾਇਦਾ ਨਹੀਂ ਹੋਏਗਾ। ਇਸ ਕਰਕੇ ਪੂਰੀ ਵਿਆਖਿਆ ਨੂੰ ਵੀ ਸਧਾਰਨ ਭਾਸ਼ਾ ਦੇ ਵਿੱਚ ਕਰਨਾ ਹੈ ਅਤੇ ਨਾਲ ਨਾਲ ਜਿਹੜੇ ਸ਼ਬਦ ਨੇ ਉਹਨਾਂ ਬਾਰੇ ਵੀ ਦੱਸਣਾ ਹੈ। ਫਿਰ ਬਲੈਕ ਬੋਰਡ ਦਾ ਜਿਹੜਾ ਇਸਤੇਮਾਲ ਹੈ, ਉਹ ਵੀ ਵਿਆਖਿਆ ਕਰਦੇ ਸਮੇਂ ਜ਼ਰੂਰੀ ਹੈ ਕਰਨਾ, ਤਾਂ ਜੋ ਜਿਹੜੇ ਕੋਈ ਔਖੇ ਸ਼ਬਦਾਂ ਦੇ ਅਰਥ ਨੇ, ਕੋਈ ਹੋਰ ਗੱਲਬਾਤ ਜਿਹੜੀ ਇੰਪੋਰਟੈਂਟ ਹੈ ਉਹ ਲਿਖਣੀ ਆ, ਉੱਥੇ ਲਿਖੀ ਜਾਵੇ। ਇਹਨਾਂ ਜਿਹੜਾ ਬੱਚਿਆਂ ਦਾ ਧਿਆਨ ਆ ਉਹ ਵੀ ਅਟਰੈਕਟ ਹੁੰਦਾ ਹੈ ਅਤੇ ਬੱਚੇ ਬਲੈਕ ਬੋਰਡ ਵਾਲਾ ਕੰਮ ਆਪਣੀ ਕਾਪੀਆਂ 'ਤੇ ਵੀ ਲਿਖਦੇ ਨੇ, ਤਾਂ ਉਹਦੇ ਨਾਲ ਜਿਹੜੇ ਬੱਚੇ ਨੇ ਉਹ ਵੀ ਐਕਟਿਵ ਬਣੇ ਰਹਿੰਦੇ ਨੇ। ਫਿਰ ਵੱਖ ਵੱਖ ਤਰ੍ਹਾਂ ਦੇ ਜਿਹੜੀਆਂ ਉਦਾਹਰਨਾਂ ਨੇ, ਉਹਨਾਂ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਇਹਦੇ ਨਾਲ ਕੀ ਹੋਏਗਾ? ਜਿਹੜੀ ਵਿਆਖਿਆ ਉਹਨੂੰ ਰੁਚੀ ਭਰਪੂਰ ਬਣਾ ਸਕਦਾ ਅਧਿਆਪਕ, ਰੁਚੀ ਭਰਪੂਰ ਬਣਾਉਣ ਦੇ ਨਾਲ ਨਾਲ ਸੌਖਾ ਵੀ ਬਣਾ ਸਕਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.